ਕੁਛ ਰੋਮਣੀ ਕਾਲੀ ਦਲ ਪੰਜਾਬ ਬਚਾਓ ਮੈਂ ਮੰਨੇਗੀ ਪੰਜਾਬ ਲੁੱਟਿਆ ਕਿਨੇ ਆ ਪੰਜਾਬ ਇਸੇ ਕਾਲੀ ਦਲ ਦੇ ਜਿਹੜੇ ਵੇਖੋ ਕਾਲੀ ਦਲ ਛੀਦਾਂ ਦੀ ਪਾਰਟੀ ਆ ਪਰ ਇਹਨਾਂ ਛੀਦਾਂ ਦੀ ਪਾਰਟੀ ਨਹੀਂ ਰਹਿਂਦੀ ਇਹਨਾਂ ਲਿਮਟਿਡ ਪਾਰਟੀ ਬਣਾ ਲਈ ਆ ਇਹ ਆਪਦਾ ਪਰਿਵਾਰ ਬਚਾਓ ਯਾਤਰਾ ਚਲਾ ਰਹੇ ਆ ਬਾਦਲ ਪਰਿਵਾਰ ਬਾਕੀ ਕਾਲੀ ਦਲ ਨੂੰ ਇਹਨਾਂ ਨੇ ਖਤਮ ਕਰਤਾ ਕਾਲੀ ਦਲ ਦੇ ਜਿਹੜੇ ਭਾਂਡੇ ਇਹਨਾਂ ਖਾਲੀ ਕਰਤੇ ਆ ਹੁਣ ਕਾਲੀ ਦਲ ਨਹੀਂ ਆਉਂਦਾ ਇਹ ਤੇ ਵੇਖਣ ਕਟੋ ਕਟ 20 ਸਾਲ ਕਾਲੀ ਦਲ ਨਹੀਂ ਉੱਠਦਾ ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਪਰਿਵਾਰ ਇਸ ਦੇ ਉੱਤੇ ਬਿਠਾ ਨਾ ਉਹਨਾਂ ਚਿਰ ਕਾਲੀ ਦਲ ਸਰਵਾਈਵ ਨਹੀਂ ਹੁੰਦਾ ਜਿਹੜੇ ਦੇ ਵਿੱਚ ਫਿਰ ਪੰਜਾਬ ਨਾਲ ਤੱਕਾ ਕੀਤਾ ਨਾ ਤੇ ਕੋਈ ਕਿਸਾਨ ਨੂੰ ਸਹੂਲਤ ਦਿੱਤੀ ਗਈ ਆ ਨਾ ਵਪਾਰੀ ਨੂੰ ਕੋਈ ਰੱਖਿਆ ਗਿਆ ਖੋ ਪਰੋਖੇ ਕੀਤਾ ਗਿਆ ਨਾ ਸਾਡੇ ਮਜ਼ਦੂਰ ਲਈ ਕੁਝ ਕੀਤਾ ਗਿਆ ਜਿਹੜਾ ਮੋਦੀ ਸਰਕਾਰ ਨੇ ਬਜਟ ਜਿਹੜਾ ਦਿੱਤਾ ਨਾ ਵੇਖੋ ਹੁਣ ਹੀ ਇਲੈਕਸ਼ਨ ਆਗਾ ਐਮਪੀ ਦੀ ਇਲੈਕਸ਼ਨ ਜੇ ਹੁਣ ਹੀ ਪੰਜਾਬ ਨੂੰ ਕੋਈ ਇਹਨਾਂ ਨੇ ਪੈਕੇਜ ਦਿੱਤਾ ਤੇ ਗਾਂ ਕੀ ਦੇਣਾ ਮੈਂ ਤੇ ਉਹ ਜਿਹੜੇ ਪੰਜਾਬ ਦੇ ਲੀਡਰ ਆ ਬੀਜੇਪੀ ਦੀ ਉਹਨਾਂ ਨੂੰ ਬੇਨਤੀ ਕਰਦਾ ਆਂ ਕਿ ਯਾਰ ਜਿਹੜਾ ਆਰਡੀਐਫ ਫੰਡ ਆ ਜਾਂ ਹੋਰ ਸਾਡੇ ਫੰਡ ਰੁਕੇ ਆ ਕੇਂਦਰ ਸਰਕਾਰ ਨੇ ਤੁਸੀਂ ਇੰਨੀ ਗੱਲ ਕਰਕੇ ਉਹ ਫੰਡ ਹੀ ਲੈਓ ਪੰਜਾਬ ਦੇ ਲੋਕਾਂ ਦਾ ਭਲਾ ਹੋ ਜੂ ਨਾਲ ਤੁਸੀਂ ਸਗੋਂ ਨਾਮ ਨਾ ਖਟੋ ਵੀ ਅਸੀਂ ਜਾ ਕੇ ਕੇਂਦਰ ਸਰਕਾਰ ਤੋਂ ਪੰਜਾਬਲੀ ਫੰਡ ਲੈ ਕੇ ਆਂਦੇ ਆ ਜੇ ਆਪਾਂ ਵੱਧ ਨਹੀਂ ਦੇ ਸਕਦੇ ਜੋ ਬਣਦਾ ਹੱਕ ਆ ਪੰਜਾਬ ਦਾ ਉਹ ਆ ਕੀ ਆਪਾਂ ਲੈ ਆਈਏ ਝਾਕੀਆਂ ਆ ਜਿਹੜਾ 26 ਜਨਵਰੀ ਤੇ ਪਰੇਡ ਤੇ ਜਿਹੜੀ ਸਾਡੇ ਦੇਸ਼ ਦੀ ਗਣਤੰਤਰ ਦਿਵਸ ਦੇ ਮੌਕੇ ਦਿੱਲੀ ਦੇ ਵਿੱਚ ਪਰੇਡ ਹੁੰਦੀ ਆ ਜਿਹਦੇ ਚ ਵੱਡੇ ਵੱਡੇ ਅਫਸਰ ਭਾਗ ਲੈਂਦੇ ਆ ਪ੍ਰਧਾਨ ਮੰਤਰੀ ਜੀ ਤੇ ਇਹ ਵਿਖਾਉਣ ਨੂੰ ਇਹ ਹੁੰਦੀਆਂ ਝਾਕੀਆਂ ਕਿ ਸਾਡੇ ਦੇਸ਼ ਦਾ ਵਿਰਸਾ ਕੀ ਆ ਹੀ ਦਿਆਜਮ ਸਰਦਾਰ ਭਗਤ ਸਿੰਘ ਸ਼ਹੀਦ ਕਰਤਾਰ ਸਿੰਘ ਸਰابہ ਸ਼ਹੀਦ ਉਦਮ ਸਿੰਘ ਸ਼ਹੀਦ ਸੁਖਦੇਵ ਸ਼ਹੀਦ ਰਾਜਗੁਰੂ ਮਾਈ ਭਾਗੋ ਜੀ ਆ ਤੁਸੀਂ ਵੇਖ ਸਕਦੇ ਮਾਈ ਭਾਗੋ ਦੀ ਬਹਾਦਰੀ ਜਿਹੜੀ ਕਿ ਜਦੋਂ ਯੋਧਿਆਂ ਨੇ ਪਿੱਛੇ ਹੋ ਗਏ ਤੇ ਮਾਈ ਭਾਗੋ ਅੱਗੇ ਲੱਗੀ ਕਿ ਮੈਂ ਲੜਾਈ ਦੇ ਵਿੱਚ ਅੱਗੇ ਡੱਟਦੀ ਆ ਤੇ ਫਿਰ ਮਾਈ ਭਾਗੋ ਦੇ ਨਾਲ ਸਾਡੇ ਪੰਜਾਬ ਦੇ ਯੋਧੇ ਲੱਗੇ ਤੇ ਉੱਥੇ ਵੀ ਪੰਜਾਬੀਆਂ ਨੇ ਜਿੱਤ ਪ੍ਰਾਪਤ ਕੀਤੀ ਤੇ ਨਾਲ ਸਾਡੇ ਪੰਜਾਬ ਦਾ ਵਿਰਸਾ ਵਿਖਾਉਣਾ ਸੀ ਜਿਹੜੀ ਕਿ ਮੋਦੀ ਸਰਕਾਰ ਬੀਜੇਪੀ ਸਰਕਾਰ ਬਖਲਾ ਗਈ ਕਿ ਪੰਜਾਬੀ ਤੇ ਅੱਗੇ ਹੀ ਬੜੇ ਹੋਣ ਹਾਰਨੇ ਯੋਧੇ ਨੇ ਸੂਰਬੀਰ ਨੇ ਤੇ ਜੇ ਇਹ ਸ਼ਾਇਦ ਉਹ ਇਹ ਗੱਲਾਂ ਡਰ ਗਿਆ ਕਿ ਵੀ ਜੇ ਝਾਕੀਆਂ ਲੁਕਣਾ ਕਿੰਨੇ ਕੁ ਲੋਕ ਹੋ ਜਾਣਗੇ ਪਰ ਉਹਨਾਂ ਨੇ ਜਿੰਨੀ ਮਰਜ਼ੀ ਸਾਡੇ ਨਾਲ ਧੱਕੇਸ਼ਾਹੀ ਕਰ ਲਈ ਆ ਜੇ ਆਪਾਂ ਆਡੀਐਫ ਫੰਡ ਜਾਂ ਸਾਡੀ ਜੀਐਸਟੀ ਇੱਥੋਂ ਜਾਂਦੀ ਆ ਉਹਦੇ ਬਾਅਦ ਸਾਨੂੰ ਗਰੰਟਾ ਆਉਂਦੀਆਂ ਉਹ ਵੀ ਬੰਦ ਕਰਤੀਆਂ ਜੇ ਮਾਰਕੀਟ ਫੀਸ ਆ ਜਿਹੜੀ ਕਿਸਾਨ ਦੀ ਫਸਲ ਵੇਖਦੀ ਆ ਉਹ 3% ਫੀਸ ਹੀ ਉਹ ਘਟਾ ਕੇ 2% ਕਰਤੀ ਕਈ ਤਰ੍ਹਾਂ ਦੇ ਸਾਡੇ ਫੰਡ ਰੋਕ ਕੇ ਸਾਡੇ ਪੰਜਾਬ ਨਾਲ ਧੱਕੇਸ਼ਾਹੀ ਕੀਤੀ ਆ ਤੇ ਉਸੇ ਤਰ੍ਹਾਂ ਸਾਡੀ ਜਿਹੜੀ ਇਹ ਝਾਕੀਆਂ ਸਨ ਇਹ ਰੋਕੀਆਂ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੂਝ-ਬੂਝ ਸਦਕਾ ਉਥੇ ਦਿੱਲੀ ਚ ਤੇ ਹੋ ਸਕਦਾ ਸਾਡਾ ਕੋਈ ਭੈਣ ਭਰਾ ਪੰਜਾਬ ਦਾ ਟੀਵੀ ਵੇਂਦਾ ਨਾ ਵੇਂਦਾ ਹੁਣ ਇਹ ਹਰ ਸ਼ਹਿਰ ਦੇ ਵਿੱਚ ਝਾਕੀਆਂ ਵਿਖਾਈਆਂ ਜਾ ਰਹੀਆਂ ਛੋਟੇ ਤੋਂ ਛੋਟਾ ਬੱਚਾ ਬਜ਼ੁਰਗ ਨੌਜਵਾਨ ਸਾਡੀਆਂ ਭੈਣਾਂ ਸਾਰੀਆਂ ਇਹ ਝਾਕੀਆਂ ਵੇਖ ਰਹੀਆਂ ਤੇ ਨਾਲ ਇਹ ਪਤਾ ਵੀ ਲੱਗਦਾ ਵੀ ਅੱਡਾ ਜਿਹੜਾ ਪਿਸ਼ੋਕੜ ਸੀ ਸਾਡੇ ਸੂਰਬੀਰ ਯੋਧੇ ਸਾਡੀਆਂ ਮਾਵਾਂ ਭੈਣਾਂ ਮਾਈ ਭਾਗ ਹੋਰ ਗਈਆਂ ਸੂਰਬੀਰ ਤਗੜੀਆਂ ਰਹੀਆਂ ਨੇ ਕਿ ਜੇ ਵੱਡੀਆਂ-ਵੱਡੀਆਂ ਜੰਗਾਂ ਆਈਆਂ ਉਹਦੇ ਵਿੱਚ ਵੀ ਸਾਡੀਆਂ ਔਰਤਾਂ ਨੇ ਅੱਗੇ ਹੋ ਕੇ ਭਾਗ ਲਿਆ ਤੇ ਜਿੱਤਾਂ ਪ੍ਰਾਪਤ ਕੀਤੀਆਂ ਸਾਡੇ ਪੰਜਾਬ ਦਾ ਵਿਰਸਾ ਕੀ ਆ ਫਲਕਾਰੀਆਂ ਕੁੜੀਆਂ ਕੱਢਦੀਆਂ ਕੁੜੀਆਂ ਨੇ ਪਿਛਲੇ ਸਮੇਂ 'ਚ ਜੋ ਵੀ ਮੱਲਾਂ ਮਾਰੀਆਂ ਉਹ ਚੀਜ਼ਾਂ ਦੱਸਣੀਆਂ ਸਨ ਤੇ ਇਹ ਸਾਡੇ ਪੰਜਾਬ ਦੇ ਵਿੱਚ ਹਰ ਥਾਂ ਤੇ ਚਾਕੀ ਜਾਊਗੀ ਪਿੰਡ-ਪਿੰਡ ਸ਼ਹਿਰ-ਸ਼ਹਿਰ ਪੂਰੇ ਪੰਜਾਬ ਦੇ ਵਿੱਚ ਜਿੰਨਾ ਮਰਜ਼ੀ ਕੋਈ ਤੱਕਾ ਕਰ ਲੇ ਤੱਕੇਸ਼ਾਈ ਕਰ ਲੇ ਜਦੋਂ ਜ਼ਬਰ ਹੋ ਜਾਂਦਾ ਨਾ ਜਿਆਦਾ ਉਦੋਂ ਹਮੇਸ਼ਾ ਜ਼ਬਰ ਕਰਨ ਵਾਲੇ ਦਾ ਅੰਤ ਹੁੰਦਾ ਲੋਕ ਜ਼ਬਰ ਦਾ ਘੁੱਟ ਤੇ ਪੀ ਲੈਂਦੇ ਆ ਪਰ ਅੰਤ ਹੁੰਦਾ ਹਣ ਤੁਸੀਂ ਵੇਖਿਆ ਚੰਡੀਗੜ੍ਹ ਤੇ ਮੇਅਰ ਦੀ ਚੋਣ ਹੋਣੀ ਸੀ 20 ਵੋਟਾਂ ਆਮ ਆਦਮੀ ਪਾਰਟੀ ਦੇ ਮੇਅਰ ਨੂੰ ਪਈਆਂ ਤੇ 16 ਵੋਟਾਂ ਭਾਜਪੀ ਦੇ ਮੇਅਰ ਨੂੰ ਪਈਆਂ ਜਿਹੜਾ ਭਾਜਪੀ ਦਾ ਮੇਅਰ ਦਾ ਉਮੀਦਵਾਰ ਹੀ ਉਹ ਹਰਦਾ ਪਿਆ ਵੇਖ ਕੇ ਜਿਹੜਾ ਇਹਨਾਂ ਆਬਜ਼ਰਵਰ ਲਾਇਆ ਸ਼੍ਰੀ ਆਮ ਆਪਾ ਇਹਨੇ ਨਾਲ ਤੇ ਉਹ ਕੈਮਰੇ ਵਾਲੇ ਵੀ ਕੀ ਜਾਂਦਾ ਤੇ ਨਾਲ ਉਹ ਕੈਨਸਲ ਕਰੀ ਜਾਂਦਾ ਜਿਹੜੀਆਂ ਵੋਟਾਂ ਐਮਸੀਆਂ ਨੇ ਪਾਈਆਂ ਕਦੀ ਇਦਾਂ ਵੀ ਹੋਇਆ ਭੀ 20 ਚੋਂ ਜਿਹੜੀਆਂ ਉਹ 8 ਕੈਨਸਲ ਹੋ ਜਾਣ ਤੇ 16 ਚੋਂ ਇੱਕ ਵੀ ਜਿਹੜੀ ਉਹ ਗਲਤ ਵੋਟ ਨਾ ਪਵੀ ਇਹ ਤੇ ਸਿੱਧਾ ਜ਼ਬਰ ਹੋ ਰਿਹਾ ਭਾਵੇਂ ਆਪਣੀਆਂ ਚਾਕੀਆਂ ਦੀ ਗੱਲ ਕਰ ਲਈਏ ਫੰਡਾਂ ਦੀ ਗੱਲ ਕਰ ਲਈਏ ਜਿਹੜੀ ਮੇਅਰ ਦੀ ਬੀਜੇਪੀ ਦੀ ਚੋਣ ਨਕਲੀ ਤਰੀਕੇ ਨਾਲ ਜਿੱਤੀ ਆ ਉਹਦੀ ਗੱਲ ਕਰ ਲਈਏ ਹਰ ਥਾਂ ਤੇ ਬੀਜੇਪੀ ਸਰਕਾਰ ਤਕਾ ਕਰਦੀ ਪਈ ਆ ਲੋਕ ਵੀ ਸਾਰਾ ਕੁਝ ਵੇਖਦੇ ਆ ਸਮਝਦੇ ਆ ਸਾਰਾ ਕੁਝ ਵੀ ਆਮ ਆਦਮੀ ਪਾਰਟੀ ਵਾਕਈ ਆਮ ਲੋਕਾਂ ਦੀ ਪਾਰਟੀ ਆ ਜਿਹੜੀ ਆਮ ਬੰਦੇ ਨਾਲ ਨਿਆਂ ਕਰਦੀ ਆ ਨਹੀਂ ਤੇ ਆਪਾਂ ਵੇਖਦੇ ਰਏ ਕਾਲੀਦਲ ਕਾਂਗਰਸ ਦੀਆਂ ਸਰਕਾਰਾਂ ਮळे ਇੱਥੇ ਕਿੰਨਾ ਜ਼ਬਰ ਕਿੰਨਾ ਧੱਕੇਸ਼ਾ ਹੀ ਹੁੰਦੀ ਰਹੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਤੇ ਲੋਕ ਵਾਕਈ ਇਹ ਮਹਿਸੂਸ ਕਰਦੇ ਪਏ ਸਰਕਾਰ ਬਦਲੀ ਆ ਚੰਗੀ ਸਰਕਾਰ ਬਣੀ ਆ ਨਹੀਂ ਤੇ ਸਰਕਾਰਾਂ ਬਣੀਆਂ ਪਹਿਲੇ 3-4 ਸਾਲ ਕੋਝੜਾ ਕਰਨਾ ਮਗਰਲੇ ਸਾਲ ਚ ਨੀ ਪੱਥਰਾਂ ਦੀ ਰਾਜਨੀਤੀ ਹੋਣੀ ਨੋਟੀਫਿਕੇਸ਼ਨ ਜਾਰੀ ਹੋਣਾ ਵੈਕੈਂਸੀਆਂ ਨਿਕਲਣੀਆਂ ਫਿਰ ਕੋਡ ਆਫ ਕੰਡਕਟ ਲੱਗ ਜਾਣਾ ਤੇ ਸਾਰੇ ਕੰਮ ਧਰੇ ਧਰੇ ਰਹਿ ਜਾਣੇ ਸਭ ਦੇਖਿਆ ਜਾਵੇ 2 ਦਿਨ 4 ਦਿਨ ਪਹਿਲਾਂ ਕੇ ਕੇਂਦਰੀ ਕੇਂਦਰ ਸਰਕਾਰ ਦਾ ਅੰਤਰਮ ਬਜਟ ਆਇਆ ਹੈ ਕਿਵੇਂ ਵੇਖਦੇ ਉਸ ਬਜਟ ਦੇ ਵੇਖੋ ਉਹ ਬਜਟ ਦੇ ਵਿੱਚ ਫਿਰ ਪੰਜਾਬ ਨਾਲ ਧੱਕਾ ਕੀਤਾ ਨਾ ਤੇ ਕੋਈ ਕਿਸਾਨ ਨੂੰ ਸਹੂਲਤ ਦਿੱਤੀ ਗਈ ਆ ਨਾ ਵਪਾਰੀ ਨੂੰ ਕੋਈ ਰੱਖਿਆ ਗਿਆੱਖੋਂ ਪਰੋਖੇ ਕੀਤਾ ਗਿਆ ਨਾ ਸਾਡੇ ਮਜ਼ਦੂਰ ਲਈ ਕੁਝ ਕੀਤਾ ਗਿਆ ਜਿਹੜਾ ਮੋਦੀ ਸਰਕਾਰ ਨੇ ਬਜਟ ਜਿਹੜਾ ਦਿੱਤਾ ਨਾ ਵੇਖੋ ਹੁਣ ਹੀ ਇਲੈਕਸ਼ਨ ਆ ਗਾ MP ਦੀ ਇਲੈਕਸ਼ਨ ਜੇ ਹੁਣ ਨਹੀਂ ਪੰਜਾਬ ਨੂੰ ਕੋਈ ਇਹਨਾਂ ਨੇ ਪੈਕੇਜ ਦਿੱਤਾ ਤੇ ਗਾਂ ਕੀ ਦੇਣਾ ਮੈਂ ਤੇ ਉਹ ਜਿਹੜੇ ਪੰਜਾਬ ਦੇ ਲੀਡਰ ਆ BJP ਦੀ ਉਹਨਾਂ ਨੂੰ ਬੇਨਤੀ ਕਰਦਾ ਆਂ ਕਿ ਯਾਰ ਜਿਹੜਾ RD ਫੰਡ ਆ ਜਾਂ ਹੋਰ ਸਾਡੇ ਫੰਡ ਰੁਕੇ ਆ ਕੇਂਦਰ ਸਰਕਾਰ ਨੇ ਤੁਸੀਂ ਇੰਨੀ ਗੱਲ ਕਰਕੇ ਉਹ ਫੰਡ ਹੀ ਲੈ ਆਓ ਪੰਜਾਬ ਦੇ ਲੋਕਾਂ ਦਾ ਭਲਾ ਹੋ ਜੂ ਨਾਲ ਤੁਸੀਂ ਸਗੋਂ ਨਾਮਣਾ ਖੱਟੋ ਵੀ ਅਸੀਂ ਜਾ ਕੇ ਕੇਂਦਰ ਸਰਕਾਰ ਤੋਂ ਪੰਜਾਬ ਲਈ ਫੰਡ ਲੈ ਕੇ ਆਂਦੇ ਆ ਜੇ ਆਪਾਂ ਵਾਅਦਾ ਨਹੀਂ ਦੇ ਸਕਦੇ ਜੋ ਬਣਦਾ ਹੱਕ ਆ ਪੰਜਾਬ ਦਾ ਉਹ ਹੱਕ ਹੀ ਆਪਾਂ ਲੈ ਆਈਏ ਇੱਕ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਮਹਮ ਸ਼ੁਰੂ ਕੀਤੀ ਹੋਈ ਆ ਇੱਕ ਪਿੰਡ ਪਿੰਡ ਸ਼ਹਿਰਾਂ ਸ਼ਹਿਰਾਂ ਵਿੱਚ ਰੈਲੀ ਦੇ ਵਿੱਚ ਵੇਖੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਮਹਮ ਨਹੀਂ ਗਈ ਪੰਜਾਬ ਲੁੱਟਿਆ ਕਿਨੇ ਆ ਪੰਜਾਬ ਇਸੇ ਅਕਾਲੀ ਦਲ ਦੇ ਜਿਹੜੇ ਵੇਖੋ ਅਕਾਲੀ ਦਲ ਸ਼ੀਦਾਂ ਦੀ ਪਾਰਟੀ ਆ ਪਰ ਇਹਨਾਂ ਸ਼ੀਦਾਂ ਦੀ ਪਾਰਟੀ ਨਹੀਂ ਰਹਿੰਦੀ ਇਹਨਾਂ ਲਿਮਟਿਡ ਪਾਰਟੀ ਬਣਾ ਲਈ ਆ ਇਹ ਆਪਦਾ ਪਰਿਵਾਰ ਬਚਾਓ ਯਾਤਰਾ ਚਲਾ ਰਹੇ ਆ ਬਾਦਲ ਪਰਿਵਾਰ ਬਾਕੀ ਅਕਾਲੀ ਦਲ ਨੂੰ ਇਹਨਾਂ ਨੇ ਖਤਮ ਕਰਤਾ ਅਕਾਲੀ ਦਲ ਦੇ ਜਿਹੜੇ ਭਾਂਡੇ ਇਹਨਾਂ ਖਾਲੀ ਕਰਤੇ ਆ ਹੁਣ ਅਕਾਲੀ ਦਲ ਨਹੀਂ ਆਉਂਦਾ ਇਹ ਤੇ ਵੇਖਣ ਘਟੋ ਘਟ 20 ਸਾਲ ਅਕਾਲੀ ਦਲ ਨਹੀਂ ਉੱਠਦਾ ਜਿੱਨਾਂ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਪਰਿਵਾਰ ਇਸ ਦੇ ਉੱਤੇ ਬੈਠਾ ਨਾ ਉਹਨਾਂ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੁੰਦਾ